ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 6 ਨਗ ਆ ਤੇ 6 ਦੇ 6 ਹੀ ਗੱਭਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
8360606865।
ਠੀਕ ਆ ਬਾਈ, ਇੱਕ ਨੰਬਰ ਹੈ ਤੋਂ ਕਾਲੀ ਤੋਂ ਸ਼ੁਰੂ ਕਰਦੇ ਆ।
ਹਾਂਜੀ, ਇਹ ਬਾਈ ਦੂਜਾ ਸੂਆ ਸੂੰਦੀ ਆ, ਸਮਾਂ ਬਸ 5-4 ਦਿਨ ਲਊਗੀ।
ਸੂਆ ਕਿੰਨਵਾਂ ਬਾਈ, ਸਮਾਂ ਕਿੰਨਾ ਕੁ ਲਊਗੀ ਜੀ, ਕਿੰਨਾ ਬਾਜੂ ਦੁੱਧ ਜੀ?
ਦੁੱਧ ਬਾਈ ਗਾਂ ਵਾਲਿਆਂ ਨੇ ਦੱਸਿਆ ਵੀ 16 ਕਿਲੋ ਚੋਇਆ ਗਿਆ, ਆਪਣੀਆਂ ਲਿਆਂਦੀਆਂ ਹੁੰਦੀਆਂ ਵੀ ਆਪਦੀ ਸਮਝ ਨਾਲ ਅਗਲਾ ਦੇਖੇ, ਆਪਾਂ ਸਮਝ ਲੈ ਲਿਆ ਵੀ ਹਾਂ ਦੇਣਾ ਚਾਹੀਦਾ 15 ਕਿਲੋ।
ਥਣਾ ਦੀ ਠੀਕ ਆ ਜੀ, ਥਣਾ ਦੀ ਡਨ ਆ ਜੀ।
ਥਣਾ ਦੀ ਓਕੇ ਹੋਊ ਬਾਈ,
ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਸ਼ਾਈਨਿੰਗ ਵਾਲੀ ਸਕਿਨ ਆ ਜੀ, ਚੈੱਕ ਕਰ ਸਕਦੇ ਹੋ। ਕ੍ਰੋਸ ਅੰਗ ਆ, ਇੱਧਰ ਦੀ ਲੈ ਚੱਲਿਓ ਜੀ।
ਪੂਰੀ ਚੰਗੀ ਵੱਛੀ ਆ ਬਾਈ।
ਕ੍ਰੋਸ ਅੰਗ ਆ ਜਾਂਦਾ ਜੀ। ਦੁੱਧ ਕਰਮ ਵਾਲੀਆਂ ਦਾ ਮੱਝਾਂ ਵਰਗਾ ਹੀ ਹੋਊਗਾ। ਤਿਆਰੀ ਸੋਹਣੀ ਕੀਤੀ ਹੋਈ ਹੈ ਜੀ। ਦਿਨ 5-4 ਲੈ ਜੂਗੀ, ਜਿਹੜੇ ਦਿਨ ਹੁੰਦੇ ਆ ਬਾਈ ਅੰਦਾਜ਼ਾ ਹੀ ਹੁੰਦਾ, 2 ਦਿਨ ਵੱਧ ਵੀ ਲਿਜਾ ਸਕਦੀ ਆ ਜਾਂ 2 ਦਿਨ ਪਹਿਲਾਂ ਵੀ ਸੂ ਸਕਦੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਹਾਂ ਲਿਆ ਬਹੁਤ ਚੰਗਾ
ਨੇੜੇ ਤੋਂ ਵੀ ਆਪਾਂ ਚੈੱਕ ਕਰਾ ਦਿੰਨੇ ਆ। ਵਾਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ। ਬਾਈ ਕਹਿੰਦਾ 15-16 ਦੀ ਉਮੀਦ ਆ ਜੀ, ਬਾਕੀ ਸੇਵਾ ਦੇ ਸਿਰ ਤੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ।
ਦੁੱਧ ਬਾਈ, ਤੁਹਾਨੂੰ ਬਸ ਸੇਵਾ ਦਾ ਹੁੰਦਾ ਹੈਗਾ, ਜਿੰਨਾ ਇਹਦਾ ਸੇਵਾ ਤੇ ਭਾਵੇਂ ਅਗਲਾ 20 ਕਿਲੋ ਚੋਲੇ ਕਿੰਨਾ ਮਰਜੀ।
ਸਹੀ ਗੱਲ ਹੈ ਜੀ, ਠੀਕ ਆ ਜੀ। ਪਰ ਹੋਊ ਜਿੰਨਾ ਵੀ ਦਿੱਤਾ ਕਰਮ ਵਾਲੀ ਨੇ ਮੱਝਾਂ ਵਰਗਾ ਹੀ ਦੇਊਗੀ।
ਹਾਂਜੀ,
ਡਿਮਾਂਡ ਬਾਈ ਜਮਾ ਲੈਣ ਦੇਣ ਵਾਲੀ ਜੀ
ਮੁੱਲ ਕਰਾਉਣ ਬਾਈ ਮੈਂ 45 ਕਰਾ ਲਿਆ ਤੇ ਇੱਕ ਘੱਟ 40 ਦੀ ਫਿਰ ਦੇ ਦਿਆਂਗੇ। ਹਾਂ ਨਾ 45 ਦੇ ਦੇਣੀ ਆ ਇਹ, ਮੁੱਲ ਕਰਾਉਣ 45 ਕਰਾ ਲਾ, ਕਿੰਨਾ ਕਰਾ ਲਾ
39,000 ਦੀ। ਠੀਕ ਆ ਜੀ, ਠੀਕ ਆ ਜੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਜੀ, ਇੱਕ ਘੱਟ 40, 39,000 ਦੀ ਵਹਿੜ ਦੇ ਦਾਂਗੇ।
ਮੈਂ ਛੋੜ ਹੋਊਗੀ।
ਛੋੜ ਹੀ ਹੋਣੀ। ਠੀਕ ਆ ਜੀ, ਕੱਲੀ ਉਹਦੇ ਚ ਛੋੜ ਹੀ ਹੋਊਗੀ, ਕੋਈ ਬਾਈ ਦੱਸਦਾ ਕਿ ਬਾਹਲਾ ਉੱਲਾ ਨੀਗਾ।
ਹਾਂਜੀ,
2 ਨੰਬਰ ਵੀਰੇ, ਸੂਆ ਕਿੰਨਾ ਜੀ?
ਇਹ ਵੀ ਦੂਜਾ ਸੂਆ ਸੂੰਦੀ ਬੱਚੀ ਬਾਈ।
ਠੀਕ ਹੈ, ਸਮਾਂ ਕਿੰਨਾ ਕੁ ਲੈਂਦੀ ਹੈ ਜੀ ਇਹ?
ਸਮਾਂ ਇਹ ਵੀ ਬਾਈ ਇੱਥੇ ਹੀ 5-4 ਦਿਨ ਲੈ ਜੇ, ਹਫਤਾ ਲੈ ਜੇ।
ਠੀਕ ਹੈ ਜੀ, ਕਿੰਨਾ ਬਾਜੂ ਦੁੱਧ ਜੀ?
ਦੁੱਧ ਇਹਦਾ ਬਾਈ ਮਾਲਕਾਂ ਨੇ ਦੱਸਿਆ ਆਪਾਂ 18 ਕਿਲੋ ਚੋਇਆ ਗਿਆ।
ਠੀਕ ਹੈ ਜੀ,
ਹਾਂਜੀ, ਆਪਣੀ ਐਵੇਂ ਕਹਿ ਰਹੀ ਕੋਈ ਵੀ ਗਾਂ ਘਰੇ ਚੋਈ ਨੀ ਗੀ, ਮਾਲ ਲਿਆਂਦਾ ਹੁੰਦਾ ਆਪਦੀ ਸਮਝਣ ਲਈਦਾ, ਹਾਂ ਬਾਕੀ ਅਗਲਾ ਸਮਝ ਲਿਆ।
ਠੀਕ ਹੈ ਜੀ, ਠੀਕ ਹੈ ਜੀ। ਥਣਾਂ ਦੀਆਂ ਸਾਰੀਆਂ ਡਨ ਹੋਣਗੇ।
ਥਣਾ ਨਹੀਂ ਓਕੇ ਹੋਣਗੀਆਂ ਆਪਣੀ ਇਸ ਟਾਈਮ ਆਪਣੀ ਗਾਰੰਟੀ ਅਗਲਾ ਪਾਸ ਕਰਕੇ ਲਿਆਵੇ।
ਠੀਕ ਆ, ਆਪਦੀਆਂ ਪਾਸ ਕਰਕੇ ਲੈ ਜਾ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ। ਸੂਆ ਇਹ ਵੀ ਦੂਜੇ ਹੀ ਸੂੰਦੀ ਹੈ ਜੀ। ਮਾਲਕਾਂ ਨੇ ਤਾਂ ਜ਼ਿਆਦਾ ਦੁੱਧ ਦੱਸਿਆ ਜੀ, ਤੁਸੀਂ ਜਿੰਨਾ ਮਰਜ਼ੀ ਮੰਨ ਕੇ ਲੈ ਜਾਓ। ਸਮਾਂ ਲਗਭਗ ਹਫ਼ਤੇ ਦੇ ਆਸ-ਪਾਸ ਲੈ ਜੂਗੀ ਜੀ।
ਬਾਕੀ ਐਂ ਆ ਬਈ ਦੁੱਧ ਦੇਣਾ ਚਾਹੀਦਾ ਵਿਹੜਾ ਜਾਨ ਵਾਲੀਆਂ, ਜਿੰਨਾ ਕਹਾ ਵਜਨ ਵਾਲੀਆਂ, ਜੇ ਜਾਨ ਹੋਊ ਬਹੁ ਦੁੱਧ ਦੇਊਗਾ।
ਵਜਨ ਵਾਲੀ ਹੈ ਜੀ ਵੈੜ, ਬਾਕੀ ਫੇਸ ਕੁਆਲਿਟੀ ਸੋਹਣੀ ਹੈ ਜੀ, ਥਣ ਬਹੁਤ। ਸਹੀ ਗੱਲ ਹੈ ਜੀ, ਜੇ ਵੇਟ ਬਣੂਗਾ ਫੇਰ ਹੀ ਦੁੱਧ ਦੇਣਾ ਜੀ, ਜੇ ਪਸ਼ੂ ਦਾ ਵੇਟ ਹੀ ਨਾ ਹੋਇਆ ਤੇ ਫਿਰ ਵੀਰੇ ਦੁੱਧ ਵੀ ਕਿੱਥੋਂ ਦੇਣਾਗਾ।
ਹਾਂ ਹਾਂ,
ਤਿਆਰੀ ਇਹਦੀ ਵੀ ਚੰਗੀ ਆ, ਲਗਭਗ ਹਫ਼ਤੇ ਦੇ ਆਸ-ਪਾਸ ਕੱਚੀ ਆ ਜੀ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਫੋਟ ਛਾਂਗ ਭੂਰਾ ਵੀ ਨਹੀਂ, ਚਾਰ ਹੀ ਥਣ, ਕੱਲਾ ਕੱਲਾ ਨਿਖੜਮਾ ਲੱਗਿਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਜੀ।
ਬੱਚੀ ਬਹੁਤ ਚੰਗੀ ਜਾਨ ਵਾਲੀ ਆ, ਪੂਰੀ ਚੰਗੀ ਆ, ਥਾਂ ਥਾਂ ਬਹੁਤ ਚੰਗਾ।
ਚੈੱਕ ਕਰ ਸਕਦੇ ਹੋ। ਬਾਕੀ ਥਣਾਂ ਦੇ ਸਾਈਜ਼ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ, ਸੋਹਣੇ ਆ। ਤੇ ਇਹਦੀ ਡਿਮਾਂਡ ਵੀਰੇ ਲੈਣ ਦੇਣ ਜੀ ਵਾਲੀ ਜਮ?
ਇਹ ਮੁੱਲ ਕਰਾਉਂਦਾ ਬਈ 55 ਕਰਾ ਲਾ, 52 ਕਰਾ ਲਾ, ਇਹ ਜਮਾ ਇੱਕ ਘੱਟ 50 ਹੀ ਦੇ ਦੇਣੀ 49,000 ਦੀ।
ਠੀਕ ਆ, ਜੇ ਜੋੜਾ ਲੈ ਜੇ ਬਾਈ ਕੋਈ?
ਜੋੜਾ ਯਾਰ ਹੋਰ 5-400 ਮਾਨ ਕਰ ਦਾਨ ਕਰ ਦਿਆਂਗੇ।
ਠੀਕ ਹੈ ਜੀ। ਇਹ ਬਾਈ ਦੱਸਦਾ ਕਿ ਇੱਕ ਘੱਟ 50 ਦੀ 49,000 ਦੀ ਦੇ ਦਾਂਗੇ ਜੀ, ਵਿੱਚੋਂ ਥੋੜਾ ਘਣਾ ਲੈਸ ਹੋ ਜਾਊਗਾ ਜੀ। ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਉਹਦੇ ਚੋਂ ਜ਼ਿਆਦਾ ਹੋ ਜਾਊਗਾ ਜੀ। ਬਾਕੀ ਤੁਸੀਂ ਆਪਦੀ ਸਮਝ ਪਰਖ ਨਾਲ ਪਾਸ ਕਰਕੇ ਲੈ ਜਾਓ। ਝੋਲ ਹਵਾਨੇ 'ਚ ਚੰਗੀ ਪਈ ਆ। ਅੰਗ ਇਹ ਵੀ ਕਰਮ ਵਾਲੀ ਦਾ ਜ਼ਿਆਦਾਤਰ ਅੱਜ ਨਗ ਬਾਈ ਕੋਲ ਕ੍ਰੋਸ ਹੀ ਆ। ਕ੍ਰੋਸ ਦਾ ਫਾਇਦਾ ਇਹ ਹੁੰਦਾ ਕਿ ਇਹਨਾਂ ਦਾ ਦੁੱਧ ਸੰਘਣਾ ਹੁੰਦਾ ਤੇ ਸਰਦੀ ਗਰਮੀ ਦੇ ਤੋਹਫੇ ਹੁੰਦੇ ਆ। 3 ਨੰਬਰ ਵੀਰੇ, ਇਹ ਸੂਆ ਕਿੰਨਵਾਂ ਜੀ?
ਇਹ ਵੀ ਬਈ ਦੂਜੇ ਦੱਸਿਆ ਆਪਾਂ ਮਾਲਕਾਂ ਨੇ।
ਠੀਕ ਹੈ ਜੀ। ਕਿੰਨੇ ਕੁ ਦਿਨ ਲੈਂਦੀ ਲੱਗ?
ਹਾਂਜੀ, ਇਹ ਵੀ ਹਫ਼ਤੇ ਦੇ ਅੰਦਰ ਬਾਹਰ ਹੀ ਆ ਬਈ।
ਲੈ ਚੱਲੀ ਵੀਰੇ ਬਾਹਰ ਨੂੰ ਇਹਨੂੰ ਵੀ।
ਹਾਂਜੀ,
ਹਫ਼ਤੇ ਦੇ ਅੰਦਰ ਬਾਹਰ ਬਾਈ ਦੱਸਦਾ ਕਿ ਸੂ ਪੂਗੀ। ਕੱਚੀਆਂ ਨੇ, ਫਾਇਦਾ ਤੁਹਾਡਾ ਵੀਰੇ ਇਹ ਹੋ ਜਾਣਾ, ਜੇ ਅੱਜ ਲਾਉਂਗੇ ਤਾਂ ਭਾਅ 'ਚ ਮਿਲ ਜਾਣੀਆਂ, ਜੇ ਕੱਲ ਨੂੰ ਸੂੰਦੀਆਂ ਜਾਂ ਤਿਆਰ ਹੁੰਦੀਆਂ ਤੇ ਕੱਲ ਦੀ ਡਿਮਾਂਡ ਫਿਰ ਕੱਲ ਦੀ ਹੋਊਗੀ ਜੀ। ਥਣਾਂ ਦੇ ਸਾਈਜ਼ ਇਹਦੇ ਵੀ ਨੇੜੇ ਤੋਂ ਚੈੱਕ ਕਰ ਲਓ, ਸੋਹਣੇ ਆ। ਬਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਲ ਢਿੱਲਾਂ ਇਹਨੇ ਵੀ ਕਰਮ ਵਾਲੀ ਨੇ ਕੱਢ ਕੇ ਸੂਣਾ। ਅੰਗ ਇਹ ਵੀ ਕ੍ਰੋਸ ਆ ਜਾਂਦਾ ਜੀ, ਤਿਆਰੀ ਜੀ ਸੋਹਣੀ ਕਰਦੀ ਹੁੰਦੀ ਆ, ਸੋਹਣਾ ਹਵਾਨਾ ਤਿਆਰ ਕੀਤਾ। ਲਗਭਗ ਹਫਤਾ ਲੈ ਜੂਗੀ ਹਜੇ। ਤੇ ਇਹਦੀ ਡਿਮਾਂਡ ਵੀਰੇ ਲੈਣ ਦੇਣ ਜੀ ਵਾਲੀ?
ਇਹ ਬਈ ਜਮਾ ਹਾਂ ਨਾ ਇਹ 44,000 ਦੇ ਦਿਆਂਗੇ।
ਠੀਕ ਆ ਜੀ।
ਹਾਂਜੀ,
ਇਹ ਬਾਈ ਕਹਿੰਦਾ 44,000 ਦੀ ਦੇ ਦਾਂਗੇ ਜੀ, ਵਿੱਚ ਝੋਲ ਝੂਲ ਚੰਗੀ ਆ ਜੀ, ਚੈੱਕ ਕਰ ਸਕਦੇ ਹੋ।
ਬੱਚੀ ਚੰਗੀ ਆ, ਪਤਲੇ ਪਿੰਡੇ ਦੀ ਆ, ਝੋਲ ਚੰਗੀ ਆ, ਥਣ ਲੇਵਾ ਬਹੁਤ ਚੰਗਾ,
ਕਾਗਜੀ ਪਿੰਡਾ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਫੋੜ ਛਾਂਕ ਇਹਦੇ ਵੀ ਨਹੀਂ ਮੋੜ ਲਈ ਵੀਰੇ।
ਮੂੰਹ ਮੱਥੇ ਦੀ ਬਹੁਤ ਸੋਹਣੀ ਬੱਚੀ।
ਬਾਕੀ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਕਿ ਬਾਈ ਦਾ ਕੱਦ 6 ਫੁੱਟ ਤੋਂ ਪੂਰਾ ਤਾਂ ਹੀ ਹੋਊਗਾ, 6 ਫੁੱਟ ਮੰਨ ਕੇ ਆ ਜਾਓ ਤੇ ਉਹ ਹਿਸਾਬ ਨਾਲ ਤੁਸੀਂ ਪਸ਼ੂ ਦਾ ਹਾਈਟ ਦਾ ਅੰਦਾਜ਼ਾ ਲਾ ਲਿਆ ਕਰੋ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਨੇ, ਚਾਰ ਹੀ ਥਣ ਆ, ਫੋੜ ਛਾਂਕ ਇਹਦੇ ਵੀ ਨਹੀਂ ਕੋਈ। ਕਿੰਨਾ ਦੱਸਿਆ ਸੀ ਬਾਈ ਮੁੱਲ ਇਹਦਾ?
ਇਹ 44,000 ਦੇ ਦਾਂਗੇ ਬਈ।
44। ਠੀਕ ਆ ਜੀ। ਇਹ ਬਾਈ ਦੱਸਦਾ ਕਿ ਆਪਾਂ 44,000 ਦੀ ਦੇ ਦਾਂਗੇ, ਵਿੱਚੋਂ ਥੋੜਾ ਘਣਾ ਲੈਸ ਹੋ ਜਾਊਗਾ ਜੀ। ਬਾਕੀ ਨਗ ਜਿਹਨੂੰ ਪਸੰਦ ਆਊਗਾ, ਸਕਰੀਨ ਦੇ ਥੱਲੇ ਵਾਲੇ ਪਾਸੇ ਨੰਬਰ ਲਗਾਤਾਰ ਚੱਲਦਾ ਰਹੂਗਾ ਜੀ। 4 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲੇ ਸੂਏ ਸੂੰਦੀ ਆ ਬਈ, ਇਹ ਹੁਣੀ ਲੈ ਕੇ ਆਂਦੀ ਆ ਜੇ, ਹੁਣੀ ਆਈ।
ਦੰਦੋਂ ਜੀ ਤਾਜੀ ਆਈ ਹੈ? ਠੀਕ ਹੈ ਜੀ।
ਹਾਂਜੀ, ਹੁਣੀ ਆਈ ਆ।
ਦੰਦੋਂ ਜੀ
ਦੋਨੋਂ ਯਾਰ ਵੀਰੇ ਦੇਖੀ ਨਹੀਂ ਹੋਦਾ, ਦੋਂਦੀ ਹੋਵੇ ਜਾਂ ਚੌਕੀ, ਮੈਂ ਦੇਖੀ ਨਹੀਂ ਪਰ।
ਦੇਖੀ ਨਹੀਂ। ਠੀਕ ਹੈ ਜੀ, ਬਿਲਕੁਲ ਤਾਜੀ ਆਈ ਹੈ।
ਹਾਂਜੀ ਹਾਂਜੀ,
ਤੇ ਬਈ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਬਸ ਬਈ 5-4 ਦਿਨ ਹੀ ਆ।
ਠੀਕ ਹੈ ਜੀ।
ਬੱਚੀ ਸੀਲ ਠੰਡੀ ਆ ਪੂਰੀ।
ਥਣ ਇਹਦਾ ਵੀ ਬਹੁਤ ਸੋਹਣਾ ਲੱਗਿਆ ਵਾ, ਚੈੱਕ ਕਰ ਸਕਦੇ ਹੋ, ਸੀਲ ਠੰਡੀ ਆ, ਤਾਜੀ ਆਈ, ਥੋੜਾ ਜਿਹਾ ਉੱਪਰ ਆ ਜਾ ਕਰੀ ਜਾਂਦੀ ਆ। ਬਾਕੀ ਲੈ ਚੱਲੀ।
ਨਹੀਂ ਹੁਣ ਨਹੀਂ ਕਰਦੀ ਬਈ ਟੈਗੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਲੈ ਚੱਲੀ ਵੀਰੇ ਬਾਹਰ ਨੂੰ।
ਲੈ
ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ, ਦੰਦੋਂ ਬਾਈ ਕਹਿੰਦਾ ਆਪਾਂ ਚੈੱਕ ਨਹੀਂ ਕੀਤੀ, ਕੋਈ ਗੱਲ ਨਹੀਂ, ਜਿਹੜਾ ਵੀਰ ਲੈ ਕੇ ਜਾਊਗਾ ਉਹਨੂੰ ਬਾਈ ਚੈੱਕ ਕਰਕੇ ਦੱਸ ਦੂਗਾ, ਫੋਨ ਤੇ ਪੁੱਛ ਲਿਓ ਜੀ। ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਤਿਆਰੀ ਚੰਗੀ ਆ, ਕੱਦ ਕਾਠ ਵੀ ਕਰਮ ਵਾਲੀ ਦਾ ਚੰਗਾ।
ਪੂਰੇ ਵਜਨ ਵਾਲੀ ਵੱਛੀ ਆ, ਜਾਨ ਵਾਲੀ ਬਾਈ।
ਸੂਆ ਪਹਿਲਾ, ਸਾਂਭ ਸੰਭਾਲ ਮਾਲਕਾਂ ਦੀ ਪੂਰੀ ਸੀਗੀ। ਬਾਕੀ ਫੇਸ ਕੁਆਲਿਟੀ ਸੋਹਣੀ ਹੈ ਜੀ, ਸ਼ਾਈਨਿੰਗ ਵਾਲੀ ਸਕਿਨ, ਰੰਗ ਪ੍ਰਿੰਟ ਵੀ ਚੰਗਾ ਇਹਦਾ। ਤੇ ਇਹਦੀ ਡਿਮਾਂਡ ਬਾਈ?
ਇਹ ਵੀ ਬਾਈ 45,000 ਦੇ ਦਿਆਂਗੇ।
ਠੀਕ ਆ ਜੀ, ਇਹਦੀ ਵੀ ਜਮਾ ਜਾਇਜ਼ ਡਿਮਾਂਡ ਆ, ਨਵਾਂ ਹਾਣ ਆ ਵੀਰੇ, ਜੇ ਚਾਰ ਸੂਏ ਕਿਸੇ ਨੇ ਪੀਣੇ ਵੀ ਹੋਵੇ ਉਹਨਾਂ ਲਈ ਵੀ ਕੋਈ ਮਾੜੀ ਨਹੀਂ।
ਹਾਂਜੀ,
ਬਾਕੀ ਹਾਈਟ ਸਾਰੀਆਂ ਗਾਈਆਂ ਦੀ ਲਗਭਗ ਇੱਕੋ ਜਿਹੀ ਆ, ਤੁਸੀਂ ਦੇਖ ਹੀ ਸਕਦੇ ਹੋ। 45,000 ਦੀ ਇਹ ਦੇ ਦਾਂਗੇ ਜੀ, ਵਿੱਚੋਂ ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜਾਊਗਾ।
ਪੂਰੇ ਵਜਨ ਵਾਲੀ ਵੱਛੀ ਆ ਇਹ। ਹਾਂਜੀ,
ਅੱਗੇ ਵੀਰੇ ਆ ਗਈ 5 ਨੰਬਰ, ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ ਸੂੰਦੀ ਵੀਰੇ।
ਇਹ ਕਿੰਨਾ ਕੁ ਦਿਨ ਲਊਗੀ ਜੀ?
ਬੜਾ ਤਿਆਰੀਆਂ ਜੀ ਬਈ, ਹੋ ਸਕਦਾ ਅੱਜ ਸੂਪੇ ਕੱਲ ਨੂੰ ਸੂਪੇ।
ਠੀਕ ਹੈ, ਆ ਵੀਰੇ ਵੈਸੇ ਹੀ ਆ ਮਾੜੀ ਜੀ।
ਇਹ ਤਾਂ ਬਈ ਵੈਸੇ ਆਮ ਹੀ ਹੋ ਜਾਂਦੀ, ਤੁਹਾਨੂੰ ਪਤਾ ਜਾਤ ਵਾਲੀ ਵੱਛੀ ਹੈ, ਕੋਈ ਉਹ ਜਿਹੀ ਗੱਲ ਨਹੀਂ। ਲੈ ਲੈ ਇਹਦੇ ਤਾਂ ਮੂੰਹ ਮਾਂ ਹੈ ਨਹੀਂ ਗਾ।
ਠੀਕ ਆ, ਆ ਹੀ ਜਾਂਦੀ ਆ ਰੰਗ ਪ੍ਰਿੰਟ ਵਾਲੀ ਤੇ। ਠੀਕ ਆ ਜੀ, ਇਹ ਵੀ ਲਿਆ ਬਾਹਰ ਨੂੰ ਵੀਰੇ। ਸੂਆ ਦੂਜਾ ਬਈ, ਸਮਾਂ 5-4 ਦਿਨ ਲੈ ਜੂਗੀ। ਰੰਗ ਪ੍ਰਿੰਟ ਫੇਸ ਕੁਆਲਿਟੀ ਦੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਬਾਕੀ ਸਮਾਂ 5-4 ਦਿਨਾਂ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ, ਝੋਲ ਹਵਾਨੇ 'ਚ ਚੰਗੀ ਪਈ ਹੈ, ਚੈੱਕ ਕਰ ਸਕਦੇ ਹੋ। ਬਲ ਢਿੱਲਾ। ਇਹ ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਬਈ ਮਾਲਕਾਂ ਨੇ ਦੱਸਿਆ 17-18 ਕਿਲੋ।
ਠੀਕ ਹੈ ਜੀ,
ਹਾਂਜੀ, ਤੇ ਅਗਲਾ ਬਾਕੀ ਵਾਲੀ ਸਮਝਣਾ ਦੇਖ ਲਵੇ।
ਸਮਝ ਨਾਲ ਜੀ।
ਹਾਂਜੀ, ਵੀ ਹੁਣ ਦੁੱਧ ਦੇਣਾ ਵੀ ਚਾਹੀਦਾ, ਠੰਡਾ ਮੂਹਰੇ ਅੱਗੇ।
ਬਾਕੀ ਵੀਰੇ ਮੌਸਮ ਚੰਗਾ, ਦੁੱਧ ਕਰਮ ਵਾਲੀਆਂ ਨੂੰ ਦੇ ਹੀ ਜਾਣਾ। ਗਰਮੀ 'ਚ ਤਾਂ ਥੋੜਾ ਘਣਾ ਹੋ ਜਾਂਦਾ ਗਾ, ਪਰ ਸਿਆਲਾਂ 'ਚ ਤਾਂ ਕਰਮ ਵਾਲੀਆਂ ਦੇ ਹੀ ਦਿੰਦੀਆਂ।
ਹਾਂਜੀ, ਬੱਚੀ ਥਣ ਲੇਵੇ ਦੀ ਚੰਗੀ ਆ, ਦੇਣਾ ਵੀ ਚਾਹੀਦਾ, ਕੋਈ ਬਾਹਲਾ ਨਹੀਂ ਕਹਿਣਾ ਤਾਂ।
ਸਹੀ ਗੱਲ ਆ। ਤੇ ਇਹਦੀ ਡਿਮਾਂਡ ਵੀਰੇ?
ਇਹ ਵੀਰੇ ਬੈਠ ਦੇਣਾ 53,000 ਦੀ।
ਠੀਕ ਆ ਬਾਈ, ਇਹ ਬਾਈ ਕਹਿੰਦਾ ਵੈਟ ਦੇ ਦਾਂਗੇ 53,000 ਦੇ ਵਿੱਚੋਂ ਲੈਸ ਹੋ ਜਾਊਗਾ।
ਹਾਂਜੀ
ਸੋਹਣਾ ਗੁਲਾਬੀ ਥਣ ਤੇ ਸੋਹਣਾ ਹਵਾਨਾ ਚੈੱਕ ਕਰ ਸਕਦੇ ਹੋ, ਫਿਟਨੈਸ ਵਾਲਾ, ਕੋਈ ਟੁੱਟਮਾ ਲੇਵਾ ਨਹੀਂ, ਥਣ ਚੈੱਕ ਕਰ ਸਕਦੇ ਹੋ ਨੇੜੇ ਤੋਂ। ਅੱਗੇ ਵੀਰੇ ਆ ਗਈ 6 ਨੰਬਰ, ਸੂਆ ਕਿੰਨਵਾਂ ਜੀ?
ਹਾਂਜੀ, ਇਹ ਵੀਰੇ ਤੀਜਾ ਸੂਆ ਸੂਣਾ ਨੇ।
ਠੀਕ ਆ, ਇਹ ਸਮਾਂ ਕਿੰਨਾ ਕੁ ਲਊਗੀ ਜੀ?
ਇਹ ਲੈ ਜੂ ਹਫ਼ਤਾ 8 ਦਿਨ ਲੈ ਜੇ, 9 ਲੈ ਜੇ, ਹਫ਼ਤਾ ਇੱਥੇ ਲਊਗੀ।
ਠੀਕ ਆ ਜੀ, ਤੇ ਕਿੰਨਾ ਬਾਜੂ ਦੁੱਧ ਜੀ?
ਹਾਂਜੀ, ਦੁੱਧ ਬਈ ਮਾਲਕਾਂ ਦਾ ਦੱਸਿਆ 22 ਪਲੱਸ।
ਠੀਕ ਆ ਜੀ, ਵੱਡੀ ਆ ਵੈੜ।
ਹਾਂਜੀ, ਤੇ ਬਾਕੀ ਹੁਣ ਅਗਲੇ ਦੀ ਸੇਵਾ ਤੇ ਵੱਡੀ ਗਾਂ ਦੇਣਾ ਵੀ ਚਾਹੀਦਾ, ਇੰਨਾ ਦੁੱਧ ਕੋਈ ਬਾਹਲਾ ਨੀ ਗਾ ਲੈਂਦੀ ਆ।
ਠੀਕ ਆ ਜੀ, ਬਾਕੀ ਦਿਨ ਹਜੇ ਲੈਂਦੀ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ,
ਸੂਆ ਬਾਈ ਦੱਸਦਾ ਤੀਜਾ ਲੈਂਦੀ ਆ, ਵੇਲ ਵੀ ਚੰਗੀ ਆ, ਹਾਈਟ ਵੀ ਚੰਗੀ ਤੇ ਵਜਨ ਵੀ ਚੰਗਾ, ਰੰਗ ਪ੍ਰਿੰਟ ਪੂਰਾ ਸੋਹਣਾ ਜੀ। ਮਾਲਕਾਂ ਨੇ ਤਾਂ ਬਾਈ ਦੱਸਦਾ ਕਿ 22 ਕਿਲੋ ਕਹਿ ਕੇ ਦਿੱਤੀ ਆ, ਲਗਭਗ 9-10 ਦਿਨਾਂ ਦੀ ਕੱਚੀ ਆ ਜੀ। 9-10 ਦਿਨਾਂ ਨੂੰ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੂਗੀ, ਸੋਹਣਾ ਕੱਟ ਵਾਲਾ ਹਵਾਨਾ ਚੈੱਕ ਕਰ ਸਕਦੇ ਹੋ।
ਕੱਦ ਵਜਨ ਬਹੁਤ ਆ ਬਾਈ।
ਕੱਦ ਵਜਨ ਵਾਲੀ ਆ ਜੀ, ਇੱਕ ਥਣ ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਤੁਸੀਂ ਆਪਦੀ ਸਮਝ ਨਾਲ ਲੈ ਜਾਓ।
ਹਾਂਜੀ,
ਤੇ ਇਹਦੀ ਡਿਮਾਂਡ ਬਾਈ ਅੱਜ ਕੱਚੀ ਕੱਚੀ ਦੀ ਦੇ।
ਯਾਰ ਵੀਰੇ ਜੇ ਤਾਂ ਹੁੰਦੀ ਤਿਆਰ ਫਿਰ ਤਾਂ ਮੈਂ 75 ਕਰੀ ਜਾਂਦੇ।
ਹਾਂਜੀ
ਹਾਂ, ਇਸ ਟਾਈਮ ਆਪਾਂ ਵੈਟ ਦੇ ਦੇਣੀ ਇਹ 60,000 ਦੀ।
ਠੀਕ ਆ ਜੀ, ਲੈ ਚੱਲੀ ਵੀਰੇ।
ਹਾਂਜੀ।
ਇਸ ਟਾਈਮ ਬਾਈ ਕਹਿੰਦਾ ਵੈੜ ਦੇ ਦਾਂਗੇ 60,000 ਦੀ, ਤੇ ਜੇ ਕਿਤੇ ਤਿਆਰ ਹੁੰਦੀ ਤਾਂ ਮੁੱਲ ਜਿਹੜਾ ਮਰਜ਼ੀ ਕਰ ਲੈਂਦੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ।